ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਅੱਜ ਆਪਾਂ ਜਿਹੜੀ ਵੀਡੀਓ ਆ ਫੇਸ ਤੇ ਨਹੀਂ ਬਣਾਉਣ ਲੱਗੇ। ਅੱਜ ਆਪਾਂ ਜਿਹੜੀ ਵੀਡੀਓ ਆ ਆਪਣੀ ਸਰੀਰ ਦੀ ਥਕਾਵਟ, ਸਰੀਰ ਦੇ ਵਿੱਚ ਕਮਜ਼ੋਰੀ ਕਿਸ ਤਰ੍ਹਾਂ ਆਪਾਂ ਉਹਨੂੰ ਦੂਰ ਕਰ ਸਕਦੇ ਹਾਂ। ਖਾਸ ਕਰਕੇ ਮੇਰੀਆਂ ਜਿਹੜੀਆਂ ਹਾਊਸ ਵਾਈਫ, ਘਰ ਦਾ ਕੰਮ ਕਰਨ ਵਾਲੀਆਂ ਭੈਣਾਂ ਵਾ, ਹੈ ਨਾ, ਘਰ ਦਾ ਕੰਮ ਕਰ ਕਰਕੇ ਥੱਕ ਜਾਂਦੀਆਂ ਵਾ ਸਾਰਾ ਦਿਨ, ਸਾਰਿਆਂ ਲਈ ਬਹੁਤ ਕੁਝ ਕਰਦੀਆਂ, ਆਪਣੇ ਲਈ ਕੁਝ ਨਹੀਂ ਕਰਦੀਆਂ ਵਾ। ਆਪਣੀ ਤੇ ਰੋਟੀ ਵੀ ਟਾਈਮ ਨਾਲ ਨਹੀਂ ਖਾਧੀ ਜਾਂਦੀ ਆ ਭੈਣਾਂ ਦਾ, ਜਿਸ ਤਰ੍ਹਾਂ ਦਾ ਹਿਸਾਬ ਹੁੰਦਾ ਵਾ, ਕਿਉਂਕਿ ਸਾਰੇ ਪਰਿਵਾਰ ਨੂੰ ਦੇਖਣਾ ਇੱਕ ਔਰਤ ਦਾ ਹੀ ਕੰਮ ਹੁੰਦਾ ਵਾ। ਤੇ ਘਰ ਦੀ ਔਰਤ ਜਿਹੜੀ ਆ ਉਹ ਤੰਦਰੁਸਤ ਹੋਣੀ ਚਾਹੀਦੀ ਆ ਤੇ ਨਾਲ ਹੀ ਨਾਲ ਘਰ ਦੇ ਵਿੱਚ ਜਿਹੜੀ ਆ ਨੈਗੇਟਿਵਿਟੀ ਨਾ ਹੋਵੇ, ਘਰ ਦੇ ਵਿੱਚ ਹਮੇਸ਼ਾ ਪੋਜੀਟਿਵਿਟੀ ਬਣੀ ਰਵੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਆਪਾਂ ਆਪਣੇ ਘਰ ਨੂੰ ਨੈਗੇਟਿਵ ਹਟਾ ਕੇ ਪੋਜ਼ੀਟਿਵ ਰੱਖ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣੇ ਸਰੀਰ ਬਾਰੇ ਦੱਸਦੇ ਹਾਂ ਕਿ ਕਿਉਂਕਿ ਸਰੀਰ ਸਾਡਾ ਜਿਹੜਾ ਬਹੁਤ ਹੀ ਜ਼ਿਆਦਾ ਜਿਹੜਾ ਵਾ ਘਰ ਦੇ ਵਿੱਚ ਜਿਹਦਾ ਮੇਨ ਰੋਲ ਹੈ ਉਹ ਆ ਇੱਕ ਔਰਤ ਦਾ ਸਰੀਰ, ਜਿਹਨੇ ਸਾਰੇ ਘਰ ਨੂੰ ਚੰਗੀ ਤਰ੍ਹਾਂ ਚਲਾਉਣਾ ਵਾ। ਜੇ ਸਰੀਰ ਠੀਕ ਨਾ ਹੋਵੇ ਤੇ ਕੁਛ ਵੀ ਚੰਗਾ ਨਹੀਂ ਲੱਗਦਾ ਵਾ। ਜੇ ਸਰੀਰ ਪੱਖੋਂ ਅਸੀਂ ਠੀਕ ਹੋਈਏ ਤੇ ਕੀ ਆਂਦੇ ਹੁੰਦੇ, ਬੰਦਾ ਮਾੜੇ ਹਾਲਾਤਾਂ ਦਾ ਵੀ ਸਾਹਮਣਾ ਜਿਹੜਾ ਵਾ ਉਹ ਹੱਸ ਕੇ ਕਰ ਲੈਂਦਾ ਵਾ। ਕੁਛ ਵੀ ਆਪਾਂ ਜ਼ਿਆਦਾ ਟਾਈਮ ਤੁਹਾਡਾ ਵੇਸਟ ਨਹੀਂ ਕਰਨਾ, ਕਿਉਂਕਿ ਭੈਣਾਂ ਜਿਹੜੀਆਂ ਹੁੰਦੀਆਂ ਵਾ ਨਾ, ਉਹਨਾਂ ਕੋਲ ਜ਼ਿਆਦਾ ਸਮਾਂ ਨਹੀਂ ਹੁੰਦਾ ਵਾ। ਪਰ ਭੈਣੋ ਤੁਹਾਡੇ ਫਾਇਦੇ ਦੀ ਗੱਲ ਆ, ਠੀਕ ਆ। ਤੇ ਫਾਇਦਾ ਜਿਹੜਾ ਵਾ ਲੈਣ ਵਾਸਤੇ ਫਿਰ 2-4 ਮਿੰਟ ਤੇ ਗੱਲਾਂ ਵੀ ਕਰਨੀਆਂ ਪੈਂਦੀਆਂ, ਕਿਉਂਕਿ ਕਦੀ ਕਦੀ ਹੁੰਦਾ ਸੀ ਨਾ ਗੱਲਾਂ ਦੇ ਨਾਲ ਹੀ ਠੀਕ ਹੋ ਜਾਂਦੇ। ਕਦੀ ਕਦੀ ਹੁੰਦਾ ਸੀ ਨਾ ਓਨੇ ਬਿਮਾਰ ਹੁੰਦੇ ਨਹੀਂ ਆ ਜਿੰਨਾ ਸਾਨੂੰ ਆਪਣੇ ਆਪ 'ਚ ਲੱਗਦਾ ਕਿ ਅਸੀਂ ਨਾ ਪਰੇਸ਼ਾਨ ਆ, ਸਾਨੂੰ ਤੇ ਕੋਈ ਦਿੱਕਤ ਆ। ਥੋੜ੍ਹੀਆਂ ਜਿਹੀਆਂ ਗੱਲਾਂ ਕਰੀਏ ਤੇ ਸਾਡਾ ਜਿਹੜਾ ਵਾ ਆਪਣਾ ਜਿਹੜਾ ਸੁਭਾਅ ਵਾ ਉਹ ਥੋੜ੍ਹਾ ਚੇਂਜ ਵੀ ਹੋ ਜਾਂਦਾ, ਸਾਡਾ ਮੂਡ ਵੀ ਇੱਕਦਮ ਫਰੈਸ਼ ਹੋ ਜਾਂਦਾ। ਤੇ ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੱਸਣ ਲੱਗੀ ਹਾਂ, ਤੁਸੀਂ ਵੀ ਬਹੁਤ ਜਗ੍ਹਾ ਵੇਖੀ ਹੋਣੀ, ਸੁਣੀ ਹੋਣੀ ਆ, ਤੇ ਤੁਸੀਂ ਇਹ ਵਾਲੀ ਚੀਜ਼ ਜ਼ਰੂਰ ਟਰਾਈ ਕਰਿਓ, ਕਿਉਂਕਿ ਤੁਹਾਨੂੰ ਇਹਦਾ ਬਹੁਤ ਹੀ ਚੰਗਾ ਜਿਹੜਾ ਵਾ ਫਾਇਦਾ ਹੋਊਗਾ, ਠੀਕ ਹੈ। ਕਿਉਂਕਿ ਅਕਸਰ ਸਾਡੇ ਸਰੀਰ ਦੇ ਵਿੱਚ ਕਮਜ਼ੋਰੀ ਰਹਿੰਦੀ ਆ, ਥਕਾਵਟ ਹੋ ਜਾਂਦੀ, ਥੋੜ੍ਹਾ ਜਿਹਾ ਕੰਮ ਕਰ ਲਈਦਾ ਵਾ, ਜੀ ਕਰਦਾ ਲੰਮੇ ਪੈ ਜਾਈਏ, ਜੀ ਕਰਦਾ ਹੁਣ ਸੌਂ ਜਾਈਏ, ਹੈ ਨਾ। ਚੰਗੀ ਤਰ੍ਹਾਂ ਭੁੱਖ ਨਹੀਂ ਲੱਗਦੀ, ਜਾਂ ਫਿਰ ਭੁੱਖ ਲੱਗੀ ਤਾਂ ਅਸੀਂ ਟਾਈਮੋ ਬਟਾਈਮ ਰੋਟੀ ਖਾਂਦੇ ਹਾਂ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਸਾਨੂੰ ਜਿਹਦੇ ਨਾਲ ਭੁੱਖ ਵੀ ਲੱਗੂਗੀ, ਸਾਡਾ ਸਰੀਰ ਵੀ ਜਿਹੜਾ ਨਾ ਘੋੜੇ ਵਰਗਾ ਹੋ ਜਾਊਗਾ। ਜੇ ਤੁਸੀਂ ਇਸ ਚੀਜ਼ਾਂ ਨੂੰ ਲਗਾਤਾਰ ਖਾ ਲਿਆ ਨਾ ਤਾਂ ਤੁਹਾਡਾ ਸਰੀਰ ਜਿਹੜਾ ਬਿਲਕੁਲ ਇੱਕਦਮ ਵਧੀਆ ਪਰਫੈਕਟ ਹੋਊਗਾ। ਖਾਇਓ ਜ਼ਰੂਰ। ਮੈਂ ਤੁਹਾਨੂੰ ਦੱਸਣ ਲੱਗੀ ਜਿਹੜੀ ਚੀਜ਼, ਉਹ ਆਪਣੀ ਚੀਜ਼ ਵਾ। ਆਪਾਂ ਇੱਕ ਲਏ ਆ ਇੱਥੇ ਭੁੱਜੇ ਹੋਏ ਚਣੇ, ਠੀਕ ਹੈ। ਭੁੱਜੇ ਹੋਏ ਚਣੇ ਆਪਾਂ ਲਏ ਆ ਤੇ ਨਾਲ ਆਪਾਂ ਲਿਆ ਵਾ ਗੁੜ, ਠੀਕ।
ਗੁੜ ਲਿਆ ਆਪਾਂ, ਭੁੱਜੇ ਚਣੇ ਲਏ ਆ, ਹਨਾ। ਤੁਸੀਂ ਜਿਹੜੇ ਭੁੱਜੇ ਚਣੇ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਲਓ, ਪਾਈਆ ਇੱਕ ਪਾਅ ਲੈ ਆਓ, ਅੱਧਾ ਕਿਲੋ ਲੈ ਆਓ, ਜਿੰਨੀ ਤੁਹਾਡੀ ਸ਼ਕਤੀ ਆ ਓਨੇ ਲੈ ਆਓ। ਗੁੜ ਲਿਆ ਕੇ ਰੱਖ ਲਓ। ਗੁੜ ਨੂੰ ਛੋਟੇ ਛੋਟੇ ਟੁਕੜੇ ਕਰਕੇ ਉਹਦੇ ਰੱਖ ਲਓ, ਕਿਉਂਕਿ ਗੁੜ ਜਿਹੜਾ ਨੁਕਸਾਨ ਨਹੀਂ ਕਰਦਾ ਵਾ। ਛੋਟੇ ਛੋਟੇ ਟੁਕੜੇ ਕਰਕੇ ਰੱਖ ਲਓ। ਇੱਕ ਡੱਬੇ ਦੇ ਵਿੱਚ ਤੁਸੀਂ ਗੁੜ ਪਾ ਲਓ, ਇੱਕ ਡੱਬੇ ਦੇ ਵਿੱਚ ਤੁਸੀਂ ਚਣੇ ਪਾ ਕੇ ਰੱਖ ਲਓ, ਨਹੀਂ ਤੇ ਦੋਵਾਂ ਨੂੰ ਮਿਕਸ ਕਰ ਲਓ। ਜਦੋਂ ਵੀ ਤੁਹਾਨੂੰ 10-11 ਵਜੇ, ਜਦੋਂ ਇੱਕ ਵਿੱਚ ਜੇ ਟਾਈਮ 'ਚ ਸਾਨੂੰ ਭੁੱਖ ਲੱਗਦੀ, ਜਿਸ ਤਰ੍ਹਾਂ ਅਸੀਂ ਸਵੇਰੇ ਨਾਸ਼ਤਾ ਕਰ ਲਿਆ, ਦੁਪਹਿਰੇ ਅਸੀਂ ਰੋਟੀ ਖਾਣੀ ਹੈ, ਤੇ ਅਸੀਂ ਨਾ ਜਦੋਂ ਸਾਨੂੰ ਭੁੱਖ ਲੱਗਦੀ ਤਾਂ ਸਾਡੀ ਖਰਾਬ ਚੀਜ਼ ਕੀ ਹੁੰਦੀ ਕਿ ਅਸੀਂ ਨਾ ਦੁਪਹਿਰ ਦੀ ਰੋਟੀ ਦਾ ਵੇਟ ਕਰਦੇ ਰਹਿੰਦੇ ਹਾਂ। ਅਸੀਂ ਸੋਚਦੇ ਹਾਂ ਕਿ ਦੁਪਹਿਰ ਦੀ ਰੋਟੀ ਜਦੋਂ ਬਣੂਗੀ ਤੇ ਹੁਣ ਇੱਕੇ ਵਾਰ ਹੀ ਖਾਵਾਂਗੇ, ਹੁਣ ਵਿੱਚ ਕੀ ਖਾਣਾ ਕੁਛ, ਕਿਉਂਕਿ ਵਿੱਚ ਕੁਛ ਹੁੰਦਾ ਵਾ ਕਿ ਆਹ ਵੀ ਕੰਮ ਕਰ ਲਓ, ਆਹ ਵੀ ਕੰਮ ਕਰ ਲਓ, ਤੇ ਸਾਡੇ ਕੋਲ ਬਹਿਣ ਦਾ ਜਿਹੜਾ ਸਮਾਂ ਹੁੰਦਾ ਨਹੀਂ ਆ, ਕਿਉਂਕਿ ਸਾਨੂੰ ਸਭ ਚੀਜ਼ਾਂ ਵੇਖਣੀਆਂ ਪੈਂਦੀਆਂ। ਦੁਪਹਿਰ ਦੀ ਰੋਟੀ ਵੀ ਬਣਾਉਣੀ ਹੁੰਦੀ, ਘਰ ਨੂੰ ਵੀ ਸਾਫ਼ ਕਰਨਾ ਹੁੰਦਾ, ਬੱਚੇ ਸਕੂਲੋਂ ਆਉਣ ਵਾਲੇ ਆ ਜਾਂ ਸਾਡੇ ਆਦਮੀ ਆ ਉਹ ਬਾਹਰੋਂ ਤੇ ਕੰਮ ਤੋਂ ਆਉਣ ਵਾਲੇ ਆ, ਹਨਾ। ਤੇ ਸਾਨੂੰ ਬਹੁਤ ਕੁਛ ਨਾ ਸੋਚਣਾ ਪੈਂਦਾ ਵਾ। ਇਸ ਕਰਕੇ ਅਸੀਂ ਨਾ ਫਿਰ ਵਿੱਚ ਜਿਹੜੀ ਸਾਨੂੰ ਭੁੱਖ ਲੱਗਦੀ ਆ ਨਾ, ਉਹਨੂੰ ਅਸੀਂ ਭੁੱਖ ਨੂੰ ਨਾ ਮਾਰ ਲੈਂਦੀਆਂ ਵਾ। ਤੇ ਮਾਰ ਕੇ ਜਿੰਨੇ ਚਿਰ ਨੂੰ ਜਿਹੜੀ ਅਸੀਂ ਫ੍ਰੀ ਹੁੰਦੀਆਂ ਵਾ, ਰੋਟੀ ਖਾਣ ਦਾ ਟਾਈਮ ਹੁੰਦਾ, ਓਨੇ ਚਿਰ ਨੂੰ ਸਾਡੀ ਭੁੱਖ ਜਿਹੜੀ ਆ ਅੱਧਿਓਂ ਜ਼ਿਆਦਾ ਮਰ ਚੁੱਕੀ ਹੁੰਦੀ। ਨਾਲੇ ਤੇ ਕਿੰਨਾ ਚਿਰ ਅਸੀਂ ਆਪਣੇ ਜਿਹੜਾ ਢਿੱਡ ਨੂੰ ਆ ਨਾ ਉਹ ਲੂੰਦੀਆਂ ਰਹਿੰਦੀਆਂ, ਕਿਉਂਕਿ ਭੁੱਖ, ਮੈਨੂੰ ਵੀ ਹੁਣ ਭੁੱਖ ਲੱਗ ਗਈ ਆ, ਸੋਚ ਸੋਚ ਬੋਲ ਬੋਲ ਕੇ ਹੀ ਭੁੱਖ ਲੱਗ ਗਈ ਲੱਗਦਾ। ਤੇ ਉਹਦੇ ਲਈ ਨਾ ਤੁਸੀਂ ਨਾ ਇਸ ਤਰ੍ਹਾਂ ਚਣੇ ਲੈ ਲੈਣੇ ਆ। ਬਾਜ਼ਾਰ ਵਿੱਚ ਬੜੇ ਆਰਾਮ ਨਾਲ ਭੁੱਜੇ ਹੋਏ ਚਣੇ ਮਿਲ ਜਾਂਦੇ ਆ, ਕਿਤੇ ਛਿਲਕੇ ਤੋਂ ਬਗੈਰ ਮਿਲ ਜਾਂਦੇ, ਕਿਤੇ ਛਿਲਕੇ ਸਣੇ ਮਿਲ ਜਾਂਦੇ। ਜਿਹੜੇ ਵੀ ਚਣੇ ਮਿਲ ਜਾਣ, ਤੁਸੀਂ ਭੁੱਜੇ ਹੋਏ ਚਣੇ ਕਾਲੇ ਵਾਲੇ ਲੈ ਲਓ, ਨਾਲ ਥੋੜ੍ਹਾ ਜਿਹਾ ਗੁੜ ਰੱਖੋ। ਜਦੋਂ ਤੁਹਾਨੂੰ 10-11 ਵਜੇ ਇੱਕ ਭੁੱਖ ਲੱਗਦੀ ਆ ਨਾ, ਤੇ ਤੁਸੀਂ ਇੱਦਾਂ ਕੀ ਕਰਨਾ, ਦੋ ਕੁ ਢੇਲੀਆਂ ਗੁੜ ਦੀਆਂ ਲੈ ਲੈਣੀਆਂ ਤੇ ਦੋ ਤਿੰਨ ਮੁੱਠਾਂ ਜਿਹੜੀਆਂ ਚਣਿਆਂ ਦੀਆਂ ਲੈ ਲੈਣੀਆਂ, ਕੌਲੀ ਵਿੱਚ ਪਾ ਲਓ। ਤੁਰਦੇ ਫਿਰਦੇ ਕੰਮ ਕਰਦਿਆਂ ਫੱਕਾ ਮਾਰ ਲਿਆ, ਗੁੜ ਦੀ ਡੱਕੀ ਵੱਢ ਲਈ, ਫੱਕਾ ਮਾਰ ਲਿਆ, ਗੁੜ ਦੀ ਡੱਕੀ ਵੱਢ ਲਈ। ਇਹ ਬਹੁਤ ਹੀ ਵਧੀਆ ਜਿਹੜੀ ਇੱਕ ਤੇ ਸਾਡੀ ਭੁੱਖ ਵੀ ਖਤਮ ਹੋ ਜਾਂਦੀ ਆ, ਇੱਕ ਸਾਡੀ ਜਿਹੜੇ ਸਰੀਰ ਨੂੰ ਭੁੱਜੇ ਹੋਏ ਚਣੇ ਆ ਉਹ ਬਹੁਤ ਹੀ ਜ਼ਿਆਦਾ ਤਾਕਤ ਦਿੰਦੇ ਆ, ਕਿਸੇ ਵੀ ਤਰ੍ਹਾਂ ਦੀ ਸਾਨੂੰ ਬਿਮਾਰੀ ਹੋਣ ਤੋਂ ਵੀ ਰੋਕਦੇ ਆ। ਸਾਡੀ ਬਾਡੀ ਨੂੰ ਜਿਸ ਤਰ੍ਹਾਂ ਆਪਾਂ ਪੰਜੀਰੀ ਬਣਾ ਕੇ ਖਾਂਦੇ ਆ, ਪੰਜੀਰੀ ਅਸੀਂ ਹਮੇਸ਼ਾ ਸਿਆਲ 'ਚ ਖਾਂਦੇ ਆ, ਤੇ ਇਹ ਜਿਹੜੀ ਸਾਡੀ ਰੋਜ਼ ਦੀ ਇੱਕ ਆਪਣੀ ਹੀ ਪੰਜੀਰੀ ਬਣ ਜਾਣੀ ਆ। ਜੇ ਤੁਸੀਂ ਇਹ ਖਾਓਗੇ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀਆਂ ਗੋਡਿਆਂ 'ਚ ਪੀੜਾਂ ਵੀ ਨਹੀਂ ਹੋਊਗੀਆਂ, ਨਾਲੇ ਵੀ ਤੁਹਾਡੀ ਬਾਡੀ ਵੀ ਜਿਹੜੀ ਇੱਕਦਮ ਫਿਟ ਰਹੂਗੀ ਤੇ ਤੁਹਾਡੀ ਜਿਹੜੀ ਭੁੱਖ ਦੇ ਨਾਲ ਤੁਹਾਡੇ ਕੋਕੜੇ ਲੂਸ ਤੇ ਉਹ ਵੀ ਨਹੀਂ ਹੋਊਗੇ। ਕਿਉਂਕਿ ਆਪਾਂ ਬਹਿਣ ਦੇ ਚੱਲਦੇ ਹਾਂ ਕਿ ਹੁਣ ਕੀ ਖਾਈਏ, ਹੁਣ ਕੀ ਬਣਾਈਏ, ਚਲੋ ਇੱਕੇ ਵਾਰੀ ਖਾਵਾਂਗੇ, ਤੇ ਆਪਾਂ ਆਪਣੀ ਭੁੱਖ ਨੂੰ ਮਾਰ ਕੇ ਨਾ ਆਪਣੇ ਸਰੀਰ ਨੂੰ ਨਾ ਖਰਾਬ ਕਰ ਲੈਂਦੇ ਹਾਂ। ਇਹ ਖਾਣ ਦੇ ਨਾਲ ਤੁਹਾਨੂੰ ਜਿਹੜਾ ਤੁਸੀਂ ਇਹ ਲਗਾਤਾਰ ਅਗਰ ਇੱਕ ਮਹੀਨਾ ਖਾ ਲਏ, ਤੁਹਾਨੂੰ ਤੁਹਾਡੀ ਬਾਡੀ ਦੇ ਵਿੱਚ ਫਰਕ ਆਪਣੇ ਆਪ ਹੀ ਨਜ਼ਰ ਆਊਗਾ। ਸ਼ੂਗਰ ਵਾਲਿਆਂ ਵਾਸਤੇ ਤੇ ਹੋਰ ਵੀ ਚੰਗੇ ਹੁੰਦੇ ਭੁੱਜੇ ਹੋਏ ਜਿਹੜੇ ਚਣੇ ਆ ਨਾ, ਬਹੁਤ ਚੰਗੇ ਆ, ਹਨਾ, ਬਹੁਤ ਹੀ ਵਧੀਆ ਵਾ। ਜੇ ਤੁਸੀਂ ਗੁੜ ਜ਼ਿਆਦਾ ਨਹੀਂ ਖਾਣਾ ਤੇ ਨਾ ਖਾਓ, ਵੈਸੇ ਸ਼ੂਗਰ ਵਾਲੇ ਗੁੜ ਖਾ ਸਕਦੇ ਆ, ਪਰ ਅੱਜ ਕੱਲ੍ਹ ਗੁੜ ਤੇ ਵੀ ਕੋਈ ਓਨਾ ਖਾਸ ਇਤਬਾਰ ਨਹੀਂ ਆ। ਤੇ ਦੂਸਰੀ ਚੀਜ਼ ਆਪਾਂ ਇੱਕ ਹੋਰ ਤੁਹਾਨੂੰ ਦੱਸਣ ਲੱਗੇ ਆ, ਉਹ ਵਾ ਆਪਾਂ ਗਾਜਰ ਤੇ ਮੂਲੀ। ਗਾਜਰ ਤੇ ਮੂਲੀ ਤੁਸੀਂ ਲੈ ਲੈਣੀ ਆ। ਇੱਕ ਗਾਜਰ ਲੈ ਲਓ, ਇੱਕ ਮੂਲੀ ਲੈ ਲਓ। ਇਹਨੂੰ ਤੁਸੀਂ ਕੀ ਕਰੋ, ਚੰਗੀ ਤਰ੍ਹਾਂ ਧੋ ਲਓ, ਧੋ ਕੇ ਇਹਨੂੰ ਛਿੱਲ ਲਓ, ਛਿੱਲ ਕੇ ਤੇ ਤੁਸੀਂ ਇਹਨਾਂ ਨੂੰ ਮੋਟੇ-ਮੋਟੇ ਕੱਟ ਲਓ, ਭਾਵੇਂ ਬਰੀਕ, ਜਿੱਦਾਂ ਦੇ ਤੁਸੀਂ ਖਾਣਾ ਚਾਹੁੰਦੇ, ਕੱਟ ਕੇ ਇੱਕ ਪਲੇਟ ਦੇ ਵਿੱਚ ਪਾ ਕੇ ਰੱਖ ਲਓ। ਇਹਦੇ ਉੱਤੇ ਕਾਲਾ ਲੂਣ ਥੋੜ੍ਹਾ ਜਿਹਾ ਪਾ ਲਓ ਤੇ ਥੋੜ੍ਹੀ ਜਿਹੀ ਕਾਲੀ ਪੀਸੀ ਹੋਈ ਘਰ ਦੀ ਕਾਲੀ ਮਿਰਚ ਪਾ ਲਓ। ਮੈਂ ਕਹਿੰਦੀ ਇਹਦੇ ਨਾਲ ਦਾ ਕੋਈ ਫਰੂਟ ਹੀ ਨਹੀਂ ਹੈਗਾ, ਕਿਉਂਕਿ ਇਹਦੇ ਨਾਲ ਨਾ ਤੁਹਾਡੇ ਸਰੀਰ ਨੂੰ, ਤੁਹਾਡੇ ਖੂਨ ਦੀ ਕਮੀ ਵੀ ਤੁਹਾਡੀ ਪੂਰੀ ਹੋ ਜਾਣੀ ਆ ਤੇ ਤੁਹਾਡੀ ਬਾਡੀ ਨੂੰ ਇਨਰਜੀ ਵੀ, ਬਹੁਤ ਵਧੀਆ ਇਨਰਜੀ ਮਿਲਣੀ ਆ, ਕਿਉਂਕਿ ਇਹ ਬਹੁਤ ਹੀ ਚੰਗਾ ਫਰੂਟ ਹੈ। ਜੇ ਤੁਹਾਡੇ ਕੋਲ ਇੰਨੀ ਵੀ ਮਿਹਨਤ ਨਹੀਂ ਆ ਕਿ ਤੁਸੀਂ ਕੱਟ ਕੇ ਇਹਨੂੰ ਰੱਖ ਸਕੋ, ਤੇ ਕੋਈ ਗੱਲ ਨਹੀਂ, ਧੋ ਕੇ ਤੁਸੀਂ ਛਿੱਲ ਲਓ, ਲੂਣ ਨੂੰ ਇੱਕ ਜਗ੍ਹਾ ਰੱਖ ਲਓ। ਆਉਂਦੇ ਜਾਂਦੇ ਕੰਮ ਕਰਦਿਆਂ ਕਰਦਿਆਂ ਡੱਕੀ ਵੱਢ ਕੇ, ਲੂਣ ਲਾ ਕੇ ਡੱਕੀ ਵੱਢ ਕੇ ਖਾ ਕੇ ਫਿਰ ਕੰਮ ਕਰਨ ਡਹਿ ਪਵੋ। ਨਾਲੇ ਤਾਂ ਤੁਹਾਡਾ ਢਿੱਡ ਇਹਦੇ ਨਾਲ ਭਰਿਆ ਰਹੂਗਾ, ਨਾਲੇ ਤੁਹਾਡੀ ਬਾਡੀ ਨੂੰ ਤਾਕਤ ਮਿਲੂਗੀ, ਨਾਲੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟੌਨਿਕ ਪੀਣ ਦੀ ਲੋੜ ਨਹੀਂ, ਕਿਉਂਕਿ ਇਹ ਖੁਦ ਹੀ ਇੱਕ ਟੌਨਿਕ ਵਾ। ਤੁਸੀਂ ਚਾਹੋ ਤੇ ਇਹਦੇ ਨਾਲ ਜਿਹੜਾ ਵਾ ਚੁਕੰਦਰ ਵੀ ਲੈ ਸਕਦੇ ਆ। ਜੇ ਤੁਹਾਡਾ ਮਨ ਤੇ ਚੁਕੰਦਰ ਵੀ ਨਾਲ ਲੈ ਲਓ, ਛਿੱਲ ਕੇ ਰੱਖ ਲਓ। ਜੇ ਨਹੀਂ ਤੇ ਤੁਸੀਂ ਜਿਹੜੀਆਂ ਆਮ ਇਹ ਚੀਜ਼ਾਂ ਤੇ ਆਮ ਹੀ ਆਪਾਂ ਨੂੰ ਮਿਲ ਜਾਂਦੀਆਂ ਵਾ, ਤੁਸੀਂ ਇਹ ਵਾਲੀ ਚੀਜ਼ ਜ਼ਰੂਰ ਖਾ ਕੇ ਟਰਾਈ ਜ਼ਰੂਰ ਕਰਿਓ, ਕਿਉਂਕਿ ਇਹਦਾ ਬਹੁਤ ਹੀ ਚੰਗਾ ਜਿਹੜਾ ਵਾ ਫਾਇਦਾ ਹੁੰਦਾ ਵਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਘਰ ਦੇ ਵਿੱਚ ਨੈਗੇਟਿਵਿਟੀ ਦੀ, ਹੈ ਨਾ, ਕਿਸ ਤਰ੍ਹਾਂ ਆਪਾਂ ਘਰ ਦੀ ਜਿਹੜੀ ਨੈਗੇਟਿਵਿਟੀ ਆ ਉਹਨੂੰ ਦੂਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਉੱਠਿਆ ਕਰੋ, ਆਪਣਾ ਪਰਮਾਤਮਾ ਦਾ ਨਾਂ ਲਓ, ਵਾਹਿਗੁਰੂ ਦਾ ਨਾਂ ਲਓ। ਹਰ ਕੋਈ ਲੈਂਦਾ ਹੀ ਆ, ਹੈ ਨਾ, ਆਪਣੇ ਸਮੇਂ ਦੇ ਅਨੁਸਾਰ। ਜੇ ਤੁਹਾਡੇ ਘਰ ਧੁੱਪ ਆਉਂਦੀ ਆ ਤੇ ਸਵੇਰ ਦੇ ਟਾਈਮ ਪਰਦੇ ਹਟਾ ਕੇ ਆਪਣੇ ਘਰ ਨੂੰ ਧੁੱਪ ਜ਼ਰੂਰ ਲਗਾਇਆ ਕਰੋ, ਕਿਉਂਕਿ ਧੁੱਪ ਜਿਹੜੀ ਆ ਸਾਡੇ ਘਰ ਦੇ ਵਿੱਚ ਬਹੁਤ ਹੀ ਵਧੀਆ ਪੋਜ਼ੀਟਿਵਿਟੀ ਲੈ ਕੇ ਆਉਂਦੀ। ਕਦੀ ਕਦੀ ਹੁੰਦਾ ਇੱਦਾਂ ਕਿ ਧੁੱਪ ਹੁੰਦੀ ਆ ਪਰ ਅਸੀਂ ਘਰ ਦੇ ਵਿੱਚ ਧੁੱਪ ਨਹੀਂ ਲਗਾਉਂਦੇ ਆ। ਜਿਸ ਤਰ੍ਹਾਂ ਸਾਨੂੰ ਆਮ ਹੀ ਹੁੰਦਾ ਕਿ ਪਰਦੇ ਕਰ ਦਿਓ, ਬੂਹੇ ਬੰਦ ਕਰ ਦਿਓ, ਸਮਾਨ ਨੂੰ ਧੁੱਪ ਪੈ ਜਾਊਗੀ, ਚੀਜ਼ ਖਰਾਬ ਹੋ ਜਾਊਗੀ। ਨਹੀਂ ਜੀ, ਸਾਰਾ ਦਿਨ ਦੀ ਧੁੱਪ ਨਾ ਲਗਾਓ, ਲੇਕਿਨ ਸਵੇਰੇ 10-15 ਮਿੰਟ, ਅੱਧਾ ਘੰਟਾ, ਜਿੰਨਾ ਟਾਈਮ ਵੀ ਜਿਹੜੀ ਸਵੇਰ ਦੀ ਚੜ੍ਹਦੇ ਸੂਰਜ ਦੀ ਧੁੱਪ ਹੁੰਦੀ, ਆਪਣੇ ਘਰ ਨੂੰ ਜ਼ਰੂਰ ਲਗਾਇਆ ਕਰੋ। ਜਿਹੜੇ ਆਪਣੇ ਘਰ ਦੇ ਵਿੱਚ ਧੁੱਪ ਨਹੀਂ ਲਗਾ ਸਕਦੇ ਆ, ਉਹਨਾਂ ਵਾਸਤੇ ਆ ਕਿ ਤੁਸੀਂ ਆਪਣੇ ਘਰ ਦੇ ਵਿੱਚ ਹਰ ਟਾਈਮ ਬੜੀ ਸੋਹਣੀ ਜਿਹੀ ਸੈਂਟ ਵਾਲੀ ਅਗਰਬੱਤੀ ਰੱਖੋ, ਤਾਂ ਕਿ ਚੰਗੀ ਚੰਗੀ ਖੁਸ਼ਬੂ ਆਵੇ। ਜਦੋਂ ਘਰ ਵਿੱਚ ਚੰਗੀ ਚੰਗੀ ਖੁਸ਼ਬੂ ਆਉਂਦੀ ਹੈ ਤੇ ਘਰ ਦਾ ਮਾਹੌਲ ਜਿਹੜਾ ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਹੁੰਦਾ ਵਾ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਅੱਜ ਆਪਾਂ ਜਿਹੜੀ ਵੀਡੀਓ ਤੁਹਾਨੂੰ ਦੱਸਿਆ ਕਿ ਆਪਾਂ ਆਪਣੀ ਬਾਡੀ ਤੇ ਕਿਸ ਤਰ੍ਹਾਂ ਆਪਣਾ ਧਿਆਨ ਰੱਖਣਾ ਤੇ ਕਿਸ ਤਰ੍ਹਾਂ ਆਪਣੇ ਘਰ ਦੇ ਵਿੱਚ ਜਿਹੜੀ ਨੈਗੇਟਿਵਿਟੀ ਆ ਉਹਨੂੰ ਆਪਾਂ ਦੂਰ ਕਰ ਸਕਦੇ ਹਾਂ। ਤੁਸੀਂ ਇਹ ਵਾਲੀ ਚੀਜ਼ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਬਹੁਤ ਹੀ ਸੋਹਣਾ ਤੇ ਬਹੁਤ ਹੀ ਚੰਗਾ ਲੱਗੂਗਾ। ਬਾਕੀ ਆਪਾਂ ਹੋਰ ਵੀ ਇਹੋ ਜਿਹੀਆਂ ਜਿਹੜੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।